ਗਾਇਸ, ਤੁਹਾਡਾ ਭਰਾ ਨਾਈਸ। ਲੈ ਤੁਹਾਡਾ ਆਪਣੇ ਬਲੌਗ ਵਿੱਚ ਸਵਾਗਤ ਹੈ। ਤੇ ਆਪਾਂ ਅੱਜ ਚੱਲੇ ਆਂ ਰਾਮਪੁਰੇ ਤੇ ਤੁਹਾਨੂੰ ਕਰਾਉਣੇ ਆ ਬੱਸ ਦਾ ਸਫ਼ਰ। ਕਿਉਂ ਤੁਸੀਂ ਬੀਬੀ ਰਾਣੀ ਬਹੁਤ ਟਾਈਮ ਬਾਅਦ ਕੀਤਾ ਹੋਊ, ਤਾਂ ਅੱਜ ਯਾਰ ਮਨ ਜਾ ਕਰਿਆ ਮੈਂ ਬੱਸ ਦਾ ਸਫ਼ਰ ਕਰੀਏ। ਚਲੋ ਕਰਾਉਣੇ ਅੱਜ ਤੁਹਾਨੂੰ ਬੱਸ ਦਾ ਸਫ਼ਰ। ਲੈ ਗਾਇਸ, ਆਪਾਂ ਪਹੁੰਚ ਗਏ ਹਾਂ ਰਾਮਪੁਰੇ ਤੇ ਹੁਣ ਰਾਮਪੁਰੇ ਆਪਾਂ ਲੈਂਦੇ ਹਾਂ ਚੀਜ਼ੀਆਂ ਚੂਜੀਆਂ। ਫਿਰ ਉਸ ਤੋਂ ਬਾਅਦ ਘੰਟਾ 2 ਘੰਟੇ ਰਹਿ ਕੇ ਦੂਆ ਚੱਲਦੇ ਹਾਂ ਪਿੰਡ ਨੂੰ ਤੇ ਤੁਹਾਨੂੰ ਦਿਖਾਉਣੇ ਆ ਹੋਰ ਚੀਜ਼ਾਂ। ਓਕੇ ਗਾਇਸ, ਤੁਹਾਡਾ ਭਰਾ ਨਾਈਸ। ਹੈਲੋ ਗਾਇਸ, ਮਿੱਤਰੋ, ਪਿੰਡ ਪਹੁੰਚ ਚੁੱਕੇ ਹਾਂ ਤੇ ਚੱਲਦੇ ਹਾਂ ਘਰੇ, ਖਾਂਦੇ ਹਾਂ ਰੋਟੀ ਪਾਣੀ। ਲੈ ਗਾਇਸ, ਹੋਰ ਸੁਣਾਓ ਨਵੀਂ ਤਾਜੀ। ਯਾਰ ਵੀਡੀਓਆਂ ਤਾਂ ਬਹੁਤ ਪਾਈ ਜਾਂਦਾ ਤੇ ਮੇਰਾ ਬਾਈ ਬਣਿਆ ਲਾਈਕ ਸ਼ੇਅਰ ਤਾਂ ਕਰ ਦਿਓ ਯਾਰ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਤਾਂ ਕਰ ਦਿਆ ਕਰੋ। ਮਾੜਾ ਜਿਹਾ ਹੋਰ ਦੇਖਣ ਲੱਗ ਜਾਣਗੇ, ਤੇਰਾ ਬਾਈ ਫਿਰ ਹੋਰ ਘੈਂਟ ਘੈਂਟ ਪਾਉਣ ਲੱਗ ਜੂਗਾ। ਠੀਕ ਹੈ ਨਾ? ਲਾਈਕ ਸ਼ੇਅਰ ਕਰ ਦਿਆ ਕਰੋ ਮਿੱਤਰੋ। ਹੈਲੋ ਗਾਇਸ, ਤੁਹਾਡਾ ਭਰਾ ਨਾਈਸ। ਇੱਧਰ ਪੰਗਾ ਅੜ ਗਿਆ ਏ, ਕੁੜੀ ਦੇ ਚੂੜੀਆਂ ਚੜ੍ਹਦੀਆਂ ਨਹੀਂ। ਚੂੜਾ ਪਾਉਣ ਲੱਗੇ ਆ ਕਾਫੀ ਟਾਈਮ ਬਾਅਦ।
ਹੱਥ ਤੇਰੇ ਉਹ ਹੋ ਗਏ ਨਾ।
ਤੇ ਪੰਗਾ ਪੈ ਗਿਆ।
ਠਹਿਰ ਜਾ ਹੁਣ।
ਉਧਰੋਂ ਮਾਤਾ ਕਹਿੰਦੀ ਕੋਈ ਚੱਕਰ ਹੀ ਨਹੀਂ, ਜਾਣ ਦੇ।
ਮੰਮੀ, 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 ਮੰਮੀ,
ਓਏ ਮੰਮੀ।
ਮਾਸ
ਮਾਸ ਨਾ ਵੱਢਦੇ, ਜਾਣ ਦੇ ਹੁਣ ਜਾਂ ਜਾਣ ਦੇ, ਰਾਮ ਦੇ।
ਖੜ ਜਾ, ਖੜ ਜਾ, ਖੜ ਜਾ ਮੰਮੀ, ਖੜ ਜਾ, ਖੜ ਜਾ। ਹੱਥ ਨਾ ਚੜਾ।
ਗਾਇਸ ਦੇਖੋ, ਆ ਕਹਿੰਦੇ 5 ਮਿੰਟਾਂ ਵਾਲੀ ਮਹਿੰਦੀ ਆ, ਠੀਕ ਹੈ ਨਾ? ਇਹ ਆਪਾਂ ਦਿੱਤੀ ਹੈ ਲਾ। ਤੇ ਗਾਇਸ, Guys, very nice. ਤੇ ਗਾਇਸ, ਹੁਣ 5 ਮਿੰਟਾਂ ਬਾਅਦ ਦੇਣੇ ਆ। ਇਹਦਾ ਕੀ ਰਿਜ਼ਲਟ ਆ, ਇਹ ਕੀ ਕੰਮ ਕਰਦੀ ਆ, ਫਿਰ ਤੁਹਾਨੂੰ ਦੱਸਾਂਗੇ ਵੀ ਇਹ ਲਾਉਣੀ ਆ ਕਿ ਨਹੀਂ ਲਾਉਣੀ, ਠੀਕ ਹੈ ਨਾ?
ਪੰਜਾਂ ਮਿੰਟਾਂ ਨੂੰ, 5 ਮਿੰਟਾਂ ਨੂੰ ਬਾਅਦ।
ਓਨਲੀ 5 ਮਿੰਟ, ਓਕੇ। ਲੈ ਗਾਇਸ, ਮਹਿੰਦੀ ਦੇਖੋ ਪੂਰੀ ਘੈਂਟ ਚੜੀ ਆ, ਆਹ ਫੁੱਲ ਫਾਲ ਜੇ ਪੂਰੇ ਛਪੇ ਆ। ਤੇ ਗਾਇਸ, ਤੁਹਾਡਾ ਵੈਰੀ ਨਾਈਸ, ਤੁਸੀਂ ਵੀ ਟਰਾਈ ਕਰਿਓ।
ਤੁਸੀਂ ਵੀ ਇੱਕ ਵਾਰੀ ਜ਼ਰੂਰ
ਤੇ ਗਾਇਸ, ਸਾਰਿਆਂ ਨੂੰ good night, bye, okay bye.
ਕਹਿਣਾ
Video ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਠੀਕ ਆ ਨਾ?
ਮੇਰੇ ਭੈਣਾਂ ਤੇ ਵੀਰੋ।
Okay, bye, good night.